ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਤੁਹਾਨੂੰ ਦਿਖਾਉਣਾ ਇੱਕ ਟਰੈਕਟਰ ਬਹੁਤ ਹੀ ਨਜਾਇਜ਼ ਰੇਟ ਤੇ, ਤੇ ਕਰਾਉਣਾ ਬਾਕੀ ਦੀਪ ਬਾਈ ਨਾਲ ਗੱਲਬਾਤ। ਹਾਂਜੀ ਦੀਪ ਬਾਈ।
ਕੀ ਹਾਲ ਆ ਹੁਸਨ?
ਵਧੀਆ ਜੀ।
ਹੋ ਠੀਕ ਠਾਕ ਬਾਈ, ਵਧੀਆ ਸਾਰੇ?
ਹਾਂਜੀ।
ਚੜ੍ਹਦੀ ਕਲਾ ਬਾਈ।
ਹਾਂਜੀ।
ਅੱਜ ਬੁੱਧਵਾਰ ਦੀ ਮੰਡੀ ਆ ਬਾਈ, ਤੇ ਤੁਹਾਨੂੰ ਟਰੈਕਟਰ ਦਿਖਾਉਂਦੇ ਆ ਬਾਈ ਅੱਜ ਆਪਾਂ ਪਹਿਲਾਂ ਇੱਕ, ਤੇ ਵੀਡੀਓ ਨੂੰ ਬਾਈ ਲਾਸਟ ਤੱਕ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਬਾਈ। ਤੇ ਇੱਕ ਵੀਡੀਓ 'ਚ ਜਰੂਰ ਦੱਸੋ ਵੀ ਆਪਾਂ ਬਾਈ ਫਿਕਸ ਰੇਟ ਬੋਲਦਿਆ ਕਰੀਏ ਟਰੈਕਟਰਾਂ ਦਾ, ਫਿਕਸ ਹੀ ਰੱਖਦਿਆ ਕਰੀਏ, ਹਾਂ ਨਾ। ਤੇ ਇੱਕ ਹੋਰ ਬਾਈ, ਸੌਦਾ ਆਪਣਾ ਜਿੱਥੇ ਮਰਜ਼ੀ ਹੋ ਜੇ, ਚਾਬੀ ਨਾਲ 1000 ਰੁਪਇਆ ਛੋੜ ਆਪਣੀ।
ਠੀਕ।
ਠੀਕ ਆ ਬਾਈ, ਤੇ ਚੈਨਲ ਨਾਲ ਬਣੇ ਰਹੋ ਬਾਈ, ਤੇ ਵੱਧ ਤੋਂ ਵੱਧ ਬਾਈ ਆਪਣੇ ਨਾਲ ਜੁੜੋ। ਤੇ ਟਰੈਕਟਰ ਦਿਖਾਉਂਦੇ ਆ ਬਾਈ ਤੁਹਾਨੂੰ 50 ਵਾਲਾ ਸੋਨਾਲੀਕਾ।
ਠੀਕ।
DI international, side gear ਚ ਆ ਹੁਸਨ ਇਹ ਟਰੈਕਟਰ।
ਠੀਕ।
ਤੇ ਮੂਹਰਲੇ ਟਾਇਰ ਦਿਖਾ ਦੇ ਬਾਈ, ਅੱਜ ਪੰਜਵਾਂ ਦਿਨ ਆ ਨਵੇਂ ਪਵਾਏ ਨੂੰ।
ਠੀਕ।
ਬਿੱਲ ਵੀ ਦੇ ਦਾਂਗੇ ਆਪਾਂ, ਮਾਲਕ ਦੇ ਨਾਂ ਤੇ ਕਰਵਾ ਦਾਂਗੇ।
ਠੀਕ।
ਮਗਰਲੇ ਟਾਇਰ ਹੈਗੇ ਆ ਗੁੱਡਈਅਰ ਬੱਜਰਾਂ ਦੇ ਬਾਈ।
ਠੀਕ।
14 ਦੇ ਟਾਇਰ ਆ, ਟਾਇਰ ਹੈਗੇ ਆ ਮਗਰਲੇ 75-80 ਪੈਸੇ ਬਾਈ।
ਠੀਕ।
ਸ਼ੋਅ ਦਾ ਟਰੈਕਟਰ ਸਾਰਾ ਓਰੀਜਨਲ ਆ ਹੁਸਨ।
ਠੀਕ।
ਕਿਤੇ ਕਲਮ ਵੀ ਨਹੀਂ ਲੱਗੀ ਟਰੈਕਟਰ ਦੇ, ਸ਼ੋਅ ਲਾਹ ਕੇ ਰੱਖੀ ਹੋਈ ਸੀ ਬਾਈ ਟਰੈਕਟਰ ਦੀ।
ਠੀਕ।
ਠੀਕ ਆ, ਲਾਈਟਾਂ ਲੂਟਾਂ ਦਿਖਾ ਟਰੈਕਟਰ ਮੂਹਰੋਂ, ਚੈੱਕ ਕਰਾ ਟਰੈਕਟਰ। ਆ ਸਟਿੱਕਰ ਸਟੁੱਕਰ ਸਾਰੇ ਨਾਲ ਦੇ ਆ ਬਾਈ ਟਰੈਕਟਰ ਦੇ।
ਠੀਕ ਹੈ।
ਠੀਕ ਹੈ ਬਾਈ, ਵਿੱਚੋਂ ਚੈੱਕ ਕਰਾ ਦੇ ਟਰੈਕਟਰ ਦੇ ਤਾਂ ਹਾਂ, ਹੈੱਡ ਕੋਲੇ ਟਰੈਕਟਰ ਦੇ ਵੀਰੇ ਚਾਬੀ ਨਹੀਂ ਲੱਗੀ ਹਜੇ।
ਠੀਕ ਹੈ, ਕੋਈ ਚਾਬੀ ਨਹੀਂ ਲੱਗੀ।
ਹਾਂ ਹਾਂ, ਮਰਾ ਨੇ ਉਹਨਾਂ ਦੇ।
ਠੀਕ। ਕਿਤੋਂ ਰੰਗ ਪੇਂਟ ਦਾ ਵਾ?
ਕੱਲਾ ਮੂਹਰੇ ਹਿੱਸੇ ਦਾ ਹੋਇਆ ਬਾਈ, ਜਾਂ ਮਾੜਾ ਮੋਟਾ ਮਗਰੋਂ ਲੈਂਕਾਂ ਦਾ ਹੋਇਆ।
ਠੀਕ।
ਸਾਈਡ ਗੇਅਰ ਚ ਆ ਗਿਆ ਹੁਸਨ ਇਹ।
ਬਾਕੀ ਓਰੀਜਨਲ?
ਬਾਕੀ ਸਾਰਾ ਓਰੀਜਨਲ ਆ ਬਾਈ, ਹਲਕੀ ਫੁਲਕੀ ਮਗਰਾੜਾਂ ਤੇ ਟੱਚਿੰਗ ਹੋਈ ਆ। ਇਹ ਚੀਜ਼ਾਂ ਤਾਂ ਯਾਰ ਬਾਈ ਨਾਰਮਲੀ ਆ ਜਾਂਦੀਆਂ। ਤੇ ਟਰੈਕਟਰ 'ਚ ਕਮੀ ਕੋਈ ਨਹੀਂ ਬਾਈ, ਵਾਹ ਕੇ ਲੈ ਜਾਓ ਟਰੈਕਟਰ।
ਠੀਕ।
ਛਤਰੀ ਛੁਤਰੀ ਲੱਗੀ ਆ ਟਰੈਕਟਰ ਤੇ ਬਾਈ, ਫਸਟ ਓਨਰ ਆ ਬਾਈ ਇਹ।
ਫਸਟ ਓਨਰ ਆ ਗਿਆ।
ਪਹਿਲੇ ਮਾਲਕ ਦਾ ਵਾ, ਪਹਿਲੇ ਮਾਲਕ ਦੇ ਪ੍ਰੂਫ ਮਿਲ ਜਾਣਗੇ ਬਾਈ ਇਹਦੇ, ਜਿਹਦੋਂ ਆਇਆ, ਜਿਹਦੇ ਕਢਾਇਆ ਸੀ ਇਹ ਨਵਾਂ।
ਠੀਕ ਹੈ।
ਠੀਕ ਆ, ਆਧਾਰ ਕਾਰਡ ਮਿਲ ਜੂ ਉਹਦਾ ਬੰਦੇ ਦਾ।
ਠੀਕ।
ਐਫੀਡੇਵਿਟ ਮਿਲ ਜੂ ਜਿਹਨੇ ਨਵਾਂ ਕਢਾਇਆ ਸੀ, ਫਸਟ ਓਨਰ ਦਾ ਸਬੂਤ। ਨਹੀਂ ਅਗਲਾ ਕਹਿ ਜਾਂਦਾ ਬਈ, ਬਾਈ ਊਂ ਹੀ ਕਹਿ ਫਸਟ ਓਨਰ, ਦੂਜੇ ਥਾਂ ਆਪਣੇ ਕੋਲੇ ਆਇਆ ਬਾਈ। ਆਪਣੇ ਕੋਲੇ ਟਰੈਕਟਰ ਨੂੰ ਆਏ ਨੂੰ ਹੋ ਗਏ 15 ਦਿਨ।
ਠੀਕ।
ਗੇਅਰ ਇੰਜਨ ਦਾ ਵਾਹ ਕੇ ਲੈ ਜਾਓ, ਤਸੱਲੀ ਕਰਕੇ ਲੈ ਜਾਓ ਬਾਈ। ਠੀਕ ਹੈ ਬਾਈ।
ਪੰਜਾਬ ਨੰਬਰ ਆ ਗਿਆ ਕਿ HRE?
Number Haryana ਬਾਈ, ਨਾਂ ਆਉਂਦਾ ਨਹੀਂ, ਐਫੀਡੇਵਿਟ ਤੇ ਚੱਲੂਗਾ।
ਠੀਕ ਹੈ, ਐਫੀਡੇਵਿਟ ਤੇ ਗੱਲ।
ਹਾਂ, ਨਗਦ ਕੈਸ਼ ਦਾ ਰੇਟ ਆ ਬਾਈ।
ਠੀਕ।
ਠੀਕ ਹੈ ਜੀ, ਤੇ ਟਰੈਕਟਰ ਦਾ ਰੇਟ ਚੈੱਕ ਕਰਾ ਦਿਓ ਤੁਹਾਨੂੰ ਜਰਾ।
2 ਲੱਖ 95।
8 ਮਾਡਲ ਆ, 2 ਲੱਖ ਤੇ 95,000 ਰੇਟ ਦਾ ਰੇਟ ਆ।
ਠੀਕ।
ਇੱਕੋ ਹੀ ਰੇਟ ਬੋਲਾਂਗੇ ਹੁਸਨ ਆਪਾਂ ਟਰੈਕਟਰ ਦਾ, ਨਾ ਵੱਧ ਨਾ ਘੱਟ। ਠੀਕ ਆ, 1000 ਰੁਪਏ ਚਾਬੀ ਨਾਲ ਛੋੜ ਬਾਈ।
ਠੀਕ।
ਟਰੈਕਟਰ ਦੇ ਦਾਂਗੇ ਆਪਾਂ 2 ਲੱਖ ਤੇ 55,000 ਦਾ।
2,55,000 ਦਾ।
ਹਾਂ, ਤੇ ਚਾਬੀ ਨਾਲ 1000 ਰੁਪਏ ਛੋੜ। ਤੇ ਵੀਰ ਬਣ ਕੇ ਨਾ ਜਮਾ ਥੱਲੇ ਡਿੱਗਣ ਵਾਲਾ ਕੰਮ ਨਾ ਕਰਿਓ ਕਮੈਂਟਾਂ 'ਚ, ਜਿਹਨੂੰ ਪੁੱਗਦਾ ਹੋਇਆ ਟਰੈਕਟਰ ਉਹੀ ਲਿਓ ਭਰਾ।
ਠੀਕ। ਇੱਕ ਵਾਰੀ ਨੰਬਰ ਬੋਲ ਦੇ ਯਾਰ।
9478749391। ਤੇ ਇੱਕ ਵਾਰੀ ਜਰੂਰ ਦੱਸ ਦਿਓ ਵੀਡੀਓ 'ਚ ਕਮੈਂਟਾਂ 'ਚ ਵੀ ਫਿਕਸ ਰੇਟ ਬੋਲਦਿਆ ਕਰੀਏ ਬਾਈ।
ਠੀਕ ਆ ਬਾਈ, ਦੀਪ ਦਾ ਨੰਬਰ ਆ ਗਿਆ, ਸਾਰੇ ਸੰਪਰਕ ਕਰ ਲਿਓ ਜਿਹੜੇ ਭਾਈ ਟਰੈਕਟਰ ਚਾਹੀਦਾ ਕੋਈ ਵੀ।
ਧੰਨਵਾਦ ਬਾਈ।